ਸਤਿ ਸ਼੍ਰੀ ਅਕਾਲ, ਲੋਕ ਰਣ ਤੇ ਸਵਾਗਤ। ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਜਰਨਲਿਸਟ Parminder Singh Raipur. ਪਰਮਿੰਦਰ ਜੀ, ਸਵਾਗਤ ਹੈ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਧੰਨਵਾਦ ਹੈ ਗੁਰਜਿੰਦਰ ਜੀ।
ਜੀ ਦੋਸਤੋ, ਅੱਜ ਦੀਆਂ ਜਿਹੜੀਆਂ ਪ੍ਰਮੁੱਖ ਖਬਰਾਂ ਨੇ ਉਹਨਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਨਵਜੋਤ ਸਿੰਘ ਸਿੱਧੂ ਹੋਰਾਂ ਦੀ ਜਿਹੜੀ ਸਿਆਸੀ ਵਾਟ ਹੈ ਰੈਲੀਆਂ ਦੀ, ਉਹ ਲਗਾਤਾਰ ਵੱਧਦੀ ਹੀ ਜਾ ਰਹੀ ਹੈ। ਜਿਹੜੇ ਪ੍ਰੋਗਰਾਮ ਨਵਜੋਤ ਸਿੰਘ ਸਿੱਧੂ ਵੱਲੋਂ ਰੱਖੇ ਗਏ ਨੇ ਜਾਂ ਹੁਣ ਜਿਹੜੇ ਰਿਜੈਕਟ ਕੀਤੇ ਨੇ, Congress ਜਿਹੜੀ ਆਮ ਆਦਮੀ Congress ਜਿਹੜੀ ਆਪਣੀ ਲੀਡਰਸ਼ਿਪ ਹੈਗੀ ਆ ਉਹ ਕੀ ਕਹਿੰਦੀ ਹੈ ਨਵਜੋਤ ਸਿੰਘ ਸਿੱਧੂ ਦੇ ਪ੍ਰੋਗਰਾਮਾਂ ਬਾਰੇ, ਉਹਦੇ ਤੇ ਗੱਲ ਕਰਾਂਗੇ। ਨਾਲੋਂ ਨਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇੱਕ ਅਲਟੀਮੇਟਮ ਦਿੱਤਾ ਬਲਵੰਤ ਸਿੰਘ ਰਾਜੋਆਣਾ ਨੂੰ ਲੈ ਕੇ ਕੇਂਦਰ ਨੂੰ, ਉਹ ਕੀ ਗੱਲਬਾਤ ਹੈ ਉਹ ਵੀ ਸਾਰੀ ਨਾਲੋਂ ਨਾਲ ਲਵਾਂਗੇ। ਪਰ ਇੱਕ ਪਹਿਲਾਂ ਤੁਹਾਨੂੰ ਹਾਸੋਹੀਣੀ ਖਬਰ ਵੀ ਕਹਿ ਸਕਦੇ ਹਾਂ, ਇਹ ਈਡੀ ਦੇ ਨਾਲ ਜੁੜੀ ਹੋਈ ਇੱਕ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਾਂਗੇ ਕਿ ਆਖਰ ਈਡੀ ਦਾ ਮਖੌਲ ਕਿਵੇਂ ਉੱਡਿਆ। ਪਰ ਇਸ ਤੋਂ ਵੱਡੀ ਇਹ ਗੱਲ ਹੈ ਕਿ ਜਿਹੜੇ ਲਗਾਤਾਰ ਸਰਕਾਰਾਂ ਦੇ ਉੱਪਰ ਇਲਜ਼ਾਮ ਲੱਗਦੇ ਨੇ ਕਿ ਏਜੰਸੀਜ਼ ਜਿਹੜੀਆਂ ਹੁੰਦੀਆਂ ਨੇ ਉਹ ਆਜ਼ਾਦਾਨਾ ਤੌਰ ਤੇ ਨਹੀਂ ਵਿਚਰਦੀਆਂ ਹੈਗੀਆਂ ਸਰਕਾਰਾਂ ਦੀ ਹੋਂਦ ਹਸਤੀ ਦੇ ਵਿੱਚ, ਉਹ ਕਿਤੇ ਨਾ ਕਿਤੇ ਕੰਟਰੋਲ ਦੇ ਵਿੱਚ ਆ ਜਾਂਦੀਆਂ ਨੇ ਸੱਤਾ ਦੇ। ਤਾਂ ਉਹ ਵੀ ਇੱਕ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ। ਪਰ ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਬਾਰੇ ਗੱਲਬਾਤ ਕਰਾਂਗੇ। ਪਰਮਿੰਦਰ ਜੀ, ਨਵਜੋਤ ਸਿੰਘ ਸਿੱਧੂ ਹੋਰਾਂ ਦੇ ਪ੍ਰੋਗਰਾਮ ਨੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਨੇ ਆਪਣੇ ਜਿਹੜੇ ਪ੍ਰੋਗਰਾਮ ਨੇ ਸਾਰੇ ਉਹ ਮੀਡੀਆ ਦੇ ਵਿੱਚ ਸ਼ੇਅਰ ਕਰਤੇ ਨੇ ਤੇ ਲਗਾਤਾਰ ਕ੍ਰਿਟਿਸਿਜ਼ਮ ਵੀ ਹੋ ਰਿਹਾ। ਕ੍ਰਿਟਿਸਿਜ਼ਮ ਕੋਈ ਬੇਗਾਨੇ ਨਹੀਂ, ਆਪਣੇ ਹੀ ਕਰ ਰਹੇ ਨੇ। ਸੋ ਕੀ ਅਪਡੇਟ ਹੈ ਹੁਣ ਉਹਦੇ 'ਚ ਜੀ?
ਜਿਹੜੀ ਪੰਜਾਬ Congress ਹੈ ਨਾ, ਉਹ ਨਵਜੋਤ ਸਿੰਘ ਸਿੱਧੂ ਕਰਕੇ ਪਹਿਲਾਂ ਵੀ ਥੋੜੀ ਆਪਾਂ ਕਹਿ ਲਓ ਕਿ ਟੈਂਨਸ਼ਨ 'ਚ ਰਹੀ ਹੈ ਤੇ ਹੁਣ ਵੀ ਨਵੇਂ ਸਿਰੇ ਤੋਂ ਜਦੋਂ ਦੀਆਂ ਗਤੀਵਿਧੀਆਂ ਸ਼ੁਰੂ ਕੀਤੀਆਂ ਨੇ ਨਵਜੋਤ ਸਿੰਘ ਸਿੱਧੂ ਨੇ, ਹੁਣ ਵੀ ਮਤਲਬ ਕਸ਼ਮਕਸ਼ ਜੀ ਚੱਲ ਰਹੀ ਹੈ ਸਿੱਧੂ ਔਰ ਪੰਜਾਬ Congress ਦੇ ਵਿਚਾਲੇ। ਹੋਣਾ ਤਾਂ ਚਾਹੀਦਾ ਸੀਗਾ ਕਿ ਵੱਡੀ ਵਿਰੋਧੀ ਧਿਰ ਵਾਂਗੂ Congress ਬੈਠੀ ਹੈ ਤਾਂ ਮਿਲ ਜੁਲ ਕੇ ਇੱਕ ਸਰਕਾਰ ਦੀ ਵਿਰੋਧੀ ਧਿਰ ਬਣ ਕੇ ਨਿਬੜਦੀ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦੇ। ਲੇਕਿਨ ਇਹਨਾਂ ਦੀ ਆਪਾਂ ਕਹਿ ਲਓ ਕਿ ਜਿੱਦਾਂ ਪੰਜਾਬੀ ਚ ਆਮ ਕਿਹਾ ਜਾਂਦਾ ਕਿ ਜਿੱਧਰ ਨੂੰ ਜਿਹਦਾ ਮੂੰਹ ਹੈਗਾ ਤਾਂ ਪੰਜਾਬ Congress ਦੇ ਵਿੱਚ ਉਹ ਉੱਧਰ ਨੂੰ ਚੱਲੀ ਜਾਂਦਾ ਹੈ। ਹਰ ਇੱਕ ਦਾ ਆਪਣਾ ਜ਼ੋਰ ਲੱਗਿਆ ਹੋਇਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਹਾਈ ਕਮਾਂਡ ਦੀ ਨਿਗਾਹ ਦੇ ਵਿੱਚ ਉਹ ਹੀਰੋ ਬਣ ਕੇ ਆਵੇ ਤੇ ਉਹਨੂੰ ਕੁਰਸੀ ਮਿਲ ਜੇ, ਜਿਹਦੇ ਕਰਕੇ ਪੰਜਾਬ ਦੇ ਵਿੱਚ ਇੱਕ ਦੂਜੇ ਆਗੂ ਨੂੰ ਠਿੱਬੀ ਲਾਉਣ ਦੇ ਵਿੱਚ ਹਰ ਇੱਕ ਬੰਦਾ ਮੋਹਰੀ ਭੂਮਿਕਾ ਨਿਭਾ ਰਿਹਾ। ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਆਪਣੇ ਪ੍ਰੋਗਰਾਮ ਜਿਹੜੇ ਹੈਗੇ ਆ ਉਹ ਲਗਾਤਾਰ ਤੈਅ ਕਰਕੇ ਬਿਨਾਂ ਕਿਸੇ ਨੂੰ ਪੁੱਛੇ ਪੰਜਾਬ Congress ਦੇ ਕਿਸੇ ਲੀਡਰ ਨੂੰ ਨਾਲ ਲਏ ਨਵੇਂ ਬੰਦੇ ਖੜੇ ਕੀਤੇ ਜਾ ਰਹੇ ਤੇ ਉਹਨਾਂ ਤੋਂ ਰੈਲੀਆਂ ਕਰਵਾਈਆਂ ਜਾ ਰਹੀਆਂ ਨੇ। ਕਹਿ ਲਓ ਕਿ ਲੋਕ ਮਿਲਣੀ ਦੇ ਨਾਮ ਤੇ ਇਹ ਕੰਮ ਚੱਲ ਰਿਹਾ ਤੇ ਨਵਜੋਤ ਸਿੰਘ ਸਿੱਧੂ ਆਪਣਾ ਕੱਦ ਵੱਡਾ ਕਰ ਰਹੇ ਨੇ। ਨਾਲੇ ਵੀ ਦੱਸਣਾ ਚਾਹੁੰਦੇ ਨੇ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਨੂੰ ਕਿ ਇਕੱਲਾ ਨਵਜੋਤ ਸਿੰਘ ਸਿੱਧੂ ਹੀ ਹੈ ਪੰਜਾਬ Congress ਦੇ ਵਿੱਚ ਜਿਹੜਾ Congress ਲਈ ਜਿੱਤ ਦਾ ਦਾਅਵੇਦਾਰ ਬਣ ਸਕਦਾ ਹੈ, ਜਿੱਤ ਇਹਦੇ ਸਿਰ ਤੇ ਲਈ ਜਾ ਸਕਦੀ ਹੈ। ਸੋ ਭਾਵ ਇਹੀ ਹੈ ਕਿ ਆਪਾਂ ਮੋਹਰਲੀਆਂ ਜਿਹੜੀਆਂ ਸਫਾਂ ਨੇ ਉਹਨਾਂ ਦੇ ਵਿੱਚ ਵਿਚਰਨਾ ਨਵਜੋਤ ਸਿੰਘ ਸਿੱਧੂ ਚਾਹੁੰਦੇ ਨੇ ਔਰ ਇਹਦੇ ਤਹਿਤ ਰੈਲੀਆਂ ਕਰ ਵੀ ਰਹੇ ਨੇ। ਹਾਲਾਂਕਿ Congress ਦਾ ਝੰਡਾ ਨਾਲ ਲਿਆ ਹੋਇਆ, ਜਿੱਤੇਗੀ Congress ਵੀ ਨਾਲ ਲਿਆ ਹੋਇਆ, ਜਿੱਤੇਗਾ ਪੰਜਾਬ ਦਾ ਕਿਹਾ, ਪਰ ਨਾਲ ਜਿੱਤੇਗੀ Congress ਵੀ ਨਾਲ ਲੈ ਕੇ ਚੱਲ ਰਹੇ ਨੇ। ਪਰ ਜਿਹੜੇ ਉਹਨਾਂ ਦੇ ਆਪਸੀ ਮਤਭੇਦ ਨੇ ਦੂਜੇ ਲੀਡਰਾਂ ਨਾਲ, ਉਹ ਦਿਨੋਂ ਦਿਨ ਵੱਧ ਰਹੇ ਨੇ। ਹਾਲਾਂਕਿ ਜਿਹੜੀ ਦਿੱਲੀ ਹਾਈ ਕਮਾਂਡ ਨਾਲ ਮੀਟਿੰਗ ਹੋਈ ਸੀ, ਉਹ ਤੋਂ ਬਾਅਦ ਦੂਜੇ ਲੀਡਰ ਨੇ ਜਿਹੜੇ ਉਹ ਕਿਤੇ ਨਾ ਕਿਤੇ ਚੁੱਪ ਬੈਠੇ ਨੇ, ਲੇਕਿਨ ਆਪਾਂ ਕਹਿ ਸਕਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ ਕੋਈ ਵੱਡਾ ਧਮਾਕਾ ਕਰ ਦੇਣ। ਹੁਣ ਜਿਹੜਾ ਨਵਾਂ ਇਹਨਾਂ ਦਾ ਵਿਵਾਦ ਖੜਾ ਹੋਇਆ, ਉਹ ਇੱਕ ਨਵੀਂ ਰੈਲੀ ਜਿਹੜੀ ਹੁਸ਼ਿਆਰਪੁਰ ਦੀ ਹੈ 9 ਤਰੀਕ ਨੂੰ, ਉਹ ਉਲੀਕਤੀ, ਨਾਲ ਹੀ ਮੋਗਾ ਦੀ 21 ਤਰੀਕ ਨੂੰ ਉਲੀਕਤੀ ਹੈਗੀ ਨਵਜੋਤ ਸਿੰਘ ਸਿੱਧੂ ਨੇ। ਹੁਸ਼ਿਆਰਪੁਰ ਵਾਲੇ ਪਾਸੇ ਕੋਈ ਹਰਵਿੰਦਰ ਸਿੰਘ ਲਾਡੀ ਜਿਹੜਾ, ਜਿਹਨੂੰ ਭਾਰਤ ਜੋੜੋ ਯਾਤਰਾ ਤੋਂ ਦੂਰ ਰਹਿਣ ਕਰਕੇ Congress ਦੇ ਵਿੱਚੋਂ ਕੱਢ ਦਿੱਤਾ ਗਿਆ ਸੀ, ਉਹਦੀ ਫੋਟੋ ਵੀ ਨਾਲ ਲੱਗੀ ਹੋਈ ਆ। ਉਹ ਉਹਦੀ ਕਹਿ ਸਕਦੇ ਕਿ ਉਹਦੀ ਅਗਵਾਈ ਦੇ ਵਿੱਚ ਨਵਜੋਤ ਸਿੰਘ ਸਿੱਧੂ ਉਸ ਇਲਾਕੇ ਦੇ ਵਿੱਚ ਕਰ ਰਹੇ ਨੇ ਰੈਲੀ। ਤੋਂ ਉਹਦੇ ਬਾਬਤ ਸੰਦੀਪ ਸੰਧੂ ਵੱਲੋਂ ਵੀ ਕਿਹਾ ਗਿਆ ਕਿ ਇਹਨੂੰ ਪਾਰਟੀ ਚੋਂ ਕੱਢਿਆ ਗਿਆ ਸੀਗਾ, ਤੇ ਨਾਲ ਸੰਦੀਪ ਸੰਧੂ ਨੇ ਤਾਂ ਇਹ ਵੀ ਕਹਿ ਦਿੱਤਾ ਕਿ ਬਠਿੰਡਾ ਤੋਂ ਔਰ ਮੋਗਾ ਤੋਂ ਬਹੁਤ ਸਾਰੇ ਕਾਂਗਰਸੀਆਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਨੇ। ਹੁਣ ਉਹ ਸ਼ਿਕਾਇਤਾਂ ਕਿਹੜੀਆਂ ਨੇ, ਉਹ ਸਿੱਧੂ ਦੇ ਖਿਲਾਫ ਨੇ ਜਾਂ ਲਾਡੀ ਦੇ ਖਿਲਾਫ ਨੇ, ਇਹ ਤਾਂ ਹਲੇ ਨਹੀਂ ਸਾਫ਼ ਕੀਤਾ, ਪਰ ਉਹ ਨਾਲ ਹੀ ਕਹਿ ਰਹੇ ਨੇ ਕਿ ਇਹ ਸ਼ਿਕਾਇਤਾਂ ਮਿਲ ਰਹੀਆਂ ਨੇ, ਜਲਦੀ ਕਾਰਵਾਈ ਹੋਊਗੀ। ਉਸ ਤੋਂ ਬਾਅਦ ਦੂਜਾ ਬੰਦਾ ਕੋਈ ਖੁਸ਼ਬਾਜ ਸਿੰਘ ਜਟਾਣਾ ਜਿਹੜਾ ਉੱਧਰ ਲਾਇਆ ਹੋਇਆ Congress ਨੇ, ਉਹਨੇ ਤਾਂ ਸਾਫ਼ ਹੀ ਪਿੰਡਾਂ ਦੇ ਵਿੱਚ ਇਹ ਪ੍ਰਚਾਰ ਕਰਨਾ ਸ਼ੁਰੂ ਕੀਤਾ ਹੋਇਆ ਕਿ ਜਿਹੜੀ 9 ਤਰੀਕ ਦੀ ਰੈਲੀ ਹੈ ਇਹ ਇੱਕ ਨਿੱਜੀ ਸਮਾਗਮ ਹੈ ਔਰ ਲਾਡੀ ਨੂੰ ਕੱਢਿਆ ਹੋਇਆ ਹੈ ਤੇ ਇਹ ਨਿੱਜੀ ਸਮਾਗਮ ਹੋ ਸਕਦਾ, ਇਹ Congress ਦਾ ਅਫੀਸ਼ੀਅਲ ਸਮਾਗਮ ਕੋਈ ਨਹੀਂ, ਇਹਦੇ ਵਿੱਚ ਲੋਕ ਨਾ ਜਾਓ, ਜਾਣ ਨਾ ਜਾਓ। ਕਾਂਗਰਸੀ ਵਰਕਰਾਂ ਨੂੰ ਹੋਕਾ ਦੇ ਰਿਹਾ ਪਿੰਡ ਪਿੰਡ ਜਾ ਕੇ ਕਿ ਨਾ ਜਾਓ, ਜਿਹੜੇ ਕਾਂਗਰਸੀ ਵਰਕਰ ਨੇ ਉਹ ਉੱਥੇ ਬੈਠੇ ਰਹਿਣ। ਦੂਜੇ ਪਾਸੇ ਇਸ ਇਲਾਕੇ ਦੇ ਲੋਕਾਂ ਦੇ ਵੱਲੋਂ ਵੀ ਇਹ ਗੱਲ ਕਹੀ ਜਾ ਰਹੀ ਹੈ ਕਿ ਨਵਜੋਤ ਸਿੰਘ ਸਿੱਧੂ ਦਾ ਸਨਮਾਨ ਕਰਨਾ ਚਾਹੁੰਦੇ ਸੀ, ਵਾਰ-ਵਾਰ ਮਿਲਣ ਤੋਂ ਬਾਅਦ ਵੀ ਉਹਨਾਂ ਦਾ ਟਾਈਮ ਨਹੀਂ ਮਿਲਿਆ। ਇਸ ਕਰਕੇ ਲੋਕ ਉਹ ਜਿਹੜਾ ਕਰਤਾਰਪੁਰ ਲਾਂਘਾ ਸੀਗਾ ਉਹਦੇ ਵਿੱਚ ਭੂਮਿਕਾ ਨਿਭਾਈ ਨਵਜੋਤ ਸਿੰਘ ਸਿੱਧੂ ਨੇ, ਇਸ ਕਰਕੇ ਇਹਨੂੰ ਸਨਮਾਨ ਦੇਣ ਲਈ ਬਹੁਤ ਸਾਰੇ ਸਰਪੰਚ ਤੇ ਲੋਕ ਇਕੱਠੇ ਹੋ ਕੇ ਮਿਲਣ ਜਾ ਰਹੇ ਨੇ, ਉਹ ਉਸੇ ਦਿਨ ਮਿਲਣਗੇ। ਤੋ ਉਹ ਕਹਿੰਦੇ ਵੀ ਅਸੀਂ ਤਾਂ ਉੱਥੇ ਜਾਵਾਂਗੇ, ਅਸੀਂ ਵਿਰੋਧ ਨਹੀਂ ਕਰਦੇ। ਯਾਨੀ ਕਿ ਇੱਕ ਵਿਵਾਦ ਜਿਹਾ ਪੈਦਾ ਹੋ ਗਿਆ। Congress ਕਹਿੰਦੀ ਹੈ ਕਿ ਨਵਜੋਤ ਸਿੰਘ ਸਿੱਧੂ ਜਿਹੜੀ ਪੰਜਾਬ ਦੀ ਇਕਾਈ, ਉਹ ਕਹਿੰਦੀ ਕਿ ਨਵਜੋਤ ਸਿੰਘ ਸਿੱਧੂ ਸਾਡੇ ਨਾਲ ਰਲ ਕੇ ਨਹੀਂ ਚੱਲ ਰਹੇ। ਦੂਜਾ ਨਵਜੋਤ ਸਿੰਘ ਸਿੱਧੂ ਹੁਣ ਕਹਿਣਾ ਇਹ ਚਾਹੁੰਦੇ ਨੇ ਕਿ ਮੈਨੂੰ ਕਿਸੇ ਦੀ ਲੋੜ ਨਹੀਂ, ਮੈਂ ਲੋਕਾਂ ਦੇ ਵਿੱਚ ਜਾ ਰਿਹਾ, ਲੋਕਾਂ ਦਾ ਇਕੱਠ ਕਰ ਰਿਹਾ ਤੇ ਮੈਨੂੰ ਤੁਹਾਡੀ ਲੋੜ ਨਹੀਂ, ਤੁਸੀਂ ਚੱਲਣਾ ਨਾਲ ਚੱਲੋ, ਨਹੀਂ ਚੱਲਣਾ ਨਾ ਚੱਲੋ। ਫਿਲਹਾਲ ਹਾਈ ਕਮਾਂਡ ਵੱਲੋਂ ਕਿਸੇ ਨੂੰ ਕੋਈ ਥਾਪਣਾ ਨਹੀਂ ਦਿੱਤੀ ਗਈ, ਕਿਸੇ ਨੂੰ ਕੋਈ ਮੇਰੇ ਖਿਆਲ ਰੋਕਿਆ ਨਹੀਂ ਗਿਆ ਫਿਲਹਾਲ ਦੀ ਘੜੀ 'ਚ। ਤੇ ਨਵਜੋਤ ਸਿੰਘ ਸਿੱਧੂ, ਇਹਦਾ ਸਾਫ਼ ਹੀ ਜ਼ਾਹਿਰ ਹੈ ਨਾ ਕਿ ਨਵਜੋਤ ਸਿੰਘ ਸਿੱਧੂ ਹਾਈ ਕਮਾਂਡ ਤੋਂ ਬਾਹਰ ਹੋ ਕੇ ਚੱਲ ਨਹੀਂ ਸਕਦੇ।
ਉਹ ਪਹਿਲਾਂ ਤੋਂ ਕਹਿੰਦੇ ਆ ਰਹੇ ਨੇ ਕਿ ਜੋ ਹਾਈ ਕਮਾਂਡ ਦਾ ਫੈਸਲਾ ਹੋ, ਚਾਹੇ ਉਹ ਆਮ ਆਦਮੀ ਦੇ ਨਾਲ ਸਮਝੌਤੇ ਦਾ ਸੀਗਾ, ਗੱਠਜੋੜ ਦਾ ਸੀਟਾਂ ਨੂੰ ਲੈ ਕੇ, ਉਹਨੇ ਉਦੋਂ ਵੀ ਕਹਿਤਾ ਸੀ।
ਜੀ
ਹਾਲਾਂਕਿ ਹੁਣ ਨਵਜੋਤ ਸਿੰਘ ਸਿੱਧੂ ਵੱਲੋਂ ਆਮ ਆਦਮੀ ਪਾਰਟੀ ਤੇ ਵਾਰ ਕਰੇ ਜਾ ਰਹੇ ਹੈ, ਨੀਤੀਆਂ ਦੀ ਗੱਲ ਕੀਤੀ ਜਾ ਰਹੀ ਹੈ, ਲੇਕਿਨ ਉਹਨਾਂ ਦੀ ਭਾਸ਼ਾ ਤੋਂ ਲੱਗ ਰਿਹਾ ਕਿ ਕਿਤੇ ਨਾ ਕਿਤੇ ਗੱਠਜੋੜ ਦੀ ਸੰਭਾਵਨਾ ਨੂੰ ਲੈ ਕੇ ਉਹ ਨਰਮਾਈ ਵਰਤ ਰਹੇ ਹੈ ਭਾਸ਼ਾ ਦੇ ਵਿੱਚ, ਲੇਕਿਨ ਨੀਤੀਆਂ ਦਾ ਵਿਰੋਧ ਕਰੀ ਜਾ ਰਹੇ ਹੈ। ਪਰ ਪਿਛਲੇ ਦਿਨ ਹੀ ਇਹ ਗੱਲ ਕਲੀਅਰ ਵੀ ਹੋ ਗਈ ਹੈ ਸ਼ਾਇਦ ਪ੍ਰੋ ਕਮੇਟੀ ਦੇ ਵੱਲੋਂ, ਸੈਂਟਰ ਤੋਂ ਜਿਹੜੀ ਕਮੇਟੀ ਬਣਾਈ ਸੀ ਇਹਨਾਂ ਨੇ, ਖੜਗੇ ਨੂੰ ਮਿਲੇ ਆ, ਉਹ ਕਹਿੰਦੇ ਕਿ 9 ਸੂਬਿਆਂ ਦੇ ਵਿੱਚ ਤਾਂ ਸਾਡੀ ਇਹਨਾਂ ਨਾਲ ਗੱਠਜੋੜ ਹੋ ਜਾਊਗਾ ਲੋਕ ਸਭਾ ਚੋਣਾਂ ਲਈ, ਪਰ ਪੰਜਾਬ ਵਿੱਚ Congress ਔਰ ਆਮ ਆਦਮੀ ਪਾਰਟੀ ਦਾ ਫਿਲਹਾਲ ਕੋਈ ਏਦਾਂ ਦਾ ਨਹੀਂ ਦਿਖ ਰਿਹਾ, ਇੱਛਾ ਨਹੀਂ ਪ੍ਰਗਟਾਈ ਜਾ ਰਹੀ ਕਾਂਗਰਸੀਆਂ ਵੱਲੋਂ ਕਿ ਆਮ ਆਦਮੀ ਪਾਰਟੀ ਨਾਲ ਕੋਈ ਗੱਠਜੋੜ ਕੀਤਾ ਜਾਵੇ। ਉਹਦੇ ਕਰਕੇ ਵੀ ਕਿਤੇ ਨਾ ਕਿਤੇ ਨਵਜੋਤ ਸਿੰਘ ਸਿੱਧੂ ਦਾ ਕੱਦ ਵੱਡਾ ਹੋ ਸਕਦਾ ਆਉਣ ਵਾਲੇ ਦਿਨਾਂ ਦੇ ਵਿੱਚ। ਲੇਕਿਨ ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਨਾ ਨਵਜੋਤ ਸਿੰਘ ਸਿੱਧੂ ਇਕੱਲੇ ਚੱਲ ਸਕਦੇ ਆ ਹਲੇ ਫਿਲਹਾਲ ਦੀ ਘੜੀ Congress ਤੋਂ ਪਰੇ ਹੋ ਕੇ, ਤੇ ਨਾ ਹੀ ਬਾਕੀ ਕਾਂਗਰਸੀਆਂ ਦਾ ਸਰਦਾ ਹੈ। ਚਾਹੇ ਬਾਜਵਾ ਨੇ, ਚਾਹੇ Raja Warring ਨੇ, ਚਾਹੇ Sukhjinder Randhawa, ਇਹ ਭਾਵੇਂ ਮੰਨੇ ਜਾਣ ਨਵਜੋਤ ਸਿੰਘ ਸਿੱਧੂ ਨੂੰ ਕਿ ਇਹ ਵਿਰੋਧੀ ਹੈ ਜੀ ਸਾਡਾ, ਸਾਨੂੰ ਅੱਗੇ ਨਹੀਂ ਆਉਣ ਦਿੰਦਾ, ਲੇਕਿਨ ਇਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਜੇ ਹਾਈ ਕਮਾਂਡ ਦੀ ਘੁਰਕੀ ਮਿਲ ਗਈ ਤਾਂ ਨਵਜੋਤ ਸਿੰਘ ਸਿੱਧੂ ਦੇ ਝੰਡੇ ਥੱਲੇ ਆਉਣਾ ਹੀ ਪਊਗਾ। ਫਿਲਹਾਲ ਦੀ ਘੜੀ ਤਾਂ ਇਹੀ ਅਸਾਰ ਨਜ਼ਰ ਆ ਰਹੇ ਨੇ ਜੀ।
ਜੀ। ਅਗਲੀ ਖਬਰ ਪਰਮਿੰਦਰ ਜੀ ਹੈਗੀ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਹਦੇ ਪ੍ਰਧਾਨ Harjinder Singh Dhami ਹੋਰਾਂ ਵੱਲੋਂ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਲੈ ਕੇ ਕੇਂਦਰ ਨੂੰ ਅਲਟੀਮੇਟਮ ਦਿੱਤਾ ਗਿਆ। ਜੀ।
ਪਹਿਲਾਂ ਜਦੋਂ ਅਮਿਤ ਸ਼ਾਹ ਦਾ ਬਿਆਨ ਆਇਆ ਸੀ ਨਾ ਗੁਰਜਿੰਦਰ ਜੀ, ਉਦੋਂ ਵੀ ਇੱਕ ਅਲਟੀਮੇਟਮ ਇਦਾਂ ਦੇ ਆਏ ਆ, 31 ਦਸੰਬਰ ਤੱਕ ਦਾ ਪਹਿਲਾਂ ਦਿੱਤਾ ਗਿਆ ਸੀਗਾ। ਹੁਣ ਜਿਹੜੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੇ, ਉਹਨਾਂ ਨੇ ਸ਼੍ਰੋਮਣੀ ਕਮੇਟੀ ਨੂੰ ਕਿਹਾ ਕਿ ਇੱਕ ਪਾਸਾ ਕਰੋ, ਫੈਸਲਾ ਲਓ। ਤਾਂ ਸ਼੍ਰੋਮਣੀ ਕਮੇਟੀ ਨੇ ਹੁਣ 27 ਜਨਵਰੀ ਤੱਕ ਦਾ ਜਿਹੜਾ ਹੈਗਾ ਇੱਕ ਟਾਈਮ ਦਿੱਤਾ ਹੈਗਾ ਇੱਕ ਸੈਂਟਰ ਨੂੰ ਕਿ ਫੈਸਲਾ ਲਵੇ ਜਿਹੜੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਕਰਨ ਦਾ। ਜਿਹੜਾ 31 ਦਸੰਬਰ ਤੱਕ ਦਾ ਅਲਟੀਮੇਟਮ ਸੀ, ਉਹ ਤੋਂ ਬਾਅਦ ਸੈਂਟਰ ਤੋਂ ਚਿੱਠੀ ਆਈ ਸੀਗੀ। ਉਹ ਕਹਿੰਦੇ ਉਹਦੇ ਵਿੱਚ ਇਹ ਲਿਖਿਆ ਹੋਇਆ ਸੀ ਕਿ ਬਲਵੰਤ ਸਿੰਘ ਰਾਜੋਆਣਾ ਦੇ ਮਾਮਲੇ ਦੇ ਵਿੱਚ ਸੈਂਟਰ ਦੇ ਮਿਨਿਸਟਰ ਜਿਹੜੇ ਹੈਗੇ ਇੱਕ ਦੋ, ਉਹਨਾਂ ਦਾ ਨਾਂ ਦਰਜ ਸੀ, ਉਹ ਮਿਲਣਾ ਚਾਹੁੰਦੇ ਆ ਸ਼੍ਰੋਮਣੀ ਕਮੇਟੀ ਨੂੰ ਤੇ ਬੈਠ ਕੇ ਗੱਲਬਾਤ ਕਰਨਾ ਚਾਹੁੰਦੇ ਆ। ਸੋ ਉਹਦੇ ਕਰਕੇ ਜਿਹੜਾ ਇਹ ਅਲਟੀਮੇਟਮ ਅੱਗੇ ਵਧਾਇਆ ਗਿਆ ਤੇ ਇਹਦੇ ਤੇ ਸਖਤ ਰੁਖ ਦਿਖ ਰਿਹਾ ਇੱਕ ਤਰ੍ਹਾਂ ਨਾਲ ਐਸਜੀਪੀਸੀ ਦਾ ਕਿ ਜੇ ਸਰਕਾਰ ਬਲਵੰਤ ਸਿੰਘ ਰਾਜੋਆਣਾ ਦੀ ਫਾਂਸੀ ਦੀ ਸਜ਼ਾ ਨੂੰ ਉਮਰ ਕੈਦ 'ਚ ਤਬਦੀਲ ਨਹੀਂ ਕਰਦੀ ਤਾਂ ਉਹ ਅਪੀਲ ਵਾਪਸ ਲੈ ਲੈਣਗੇ, ਜਿਹੜੀ ਰਹਿਮ ਦੀ ਅਪੀਲ ਐਸਜੀਪੀਸੀ ਵੱਲੋਂ ਪਾਈ ਗਈ ਹੈ।
ਜੀ
ਫਿਲਹਾਲ ਇਹ ਕਿਹਾ ਗਿਆ ਕਿ ਸਖਤ ਰੁਖ ਅਸੀਂ ਅਪਣਾਵਾਂਗੇ। ਹੁਣ ਕੀ ਹੋਊਗਾ ਉਹ ਪਤਾ ਨਹੀਂ, ਹਲੇ ਜ਼ਾਹਰ ਨਹੀਂ ਕੀਤਾ ਉਹਨਾਂ ਵੱਲੋਂ, ਲੇਕਿਨ ਇਹ ਜ਼ਰੂਰ ਹੈ ਕਿ SGPC ਅੱਗੇ ਜਾ ਕੇ ਉਹ ਅਪੀਲ ਜਿਹੜੀ ਹੈਗੀ ਆ ਉਹ ਵਾਪਸ ਲੈ ਸਕਦੀ ਹੈ। ਤੇ ਕੱਲ Harjinder Singh Dhami ਵੱਲੋਂ ਸਿੱਧੇ ਸੰਕੇਤ ਦੇ ਦਿੱਤੇ ਗਏ ਆ। ਦੇਖਣਾ ਪਊਗਾ ਹੁਣ ਸੈਂਟਰ ਇਸ ਬਾਬਤ ਕੀ ਕਹਿੰਦਾ। ਬੰਦੀ ਸਿੰਘਾਂ ਦਾ ਪਹਿਲਾਂ ਹੀ ਰੌਲਾ ਚੱਲ ਰਿਹਾ, 24 ਦੀਆਂ ਚੋਣਾਂ ਨੇੜੇ ਆ ਗਈਆਂ ਹੁਣ ਤਾਂ, ਤੇ ਪੰਜਾਬ ਦੇ ਵਿੱਚ ਬੀਜੇਪੀ ਚਾਹੁੰਦੀ ਆ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਪੈਰ ਜਮਾਏ ਜਾਣ, ਪਰ ਇੱਥੇ ਬੰਦੀ ਸਿੰਘਾਂ ਦਾ ਤੁਹਾਨੂੰ ਪਤਾ ਹੀ ਹੈ ਕਿ ਸਿੱਖ ਕਮਿਊਨਿਟੀ ਜ਼ਿਆਦਾ ਹੋਣ ਕਰਕੇ ਬੰਦੀ ਸਿੰਘਾਂ ਦਾ ਇੱਕੋ ਇੱਕ ਪੱਖ ਹੈਗਾ ਫਿਲਹਾਲ ਦੀ ਘੜੀ, ਜਿਹੜਾ ਸੈਂਟਰ ਗੌਰਮੈਂਟ ਕਿਸੇ ਨਾ ਕਿਸੇ ਤਰੀਕੇ ਆਪਣੇ ਹੱਕ ਵਿੱਚ ਕਰਨ ਲਈ ਚਾਰਾਜੋਈ ਕਰ ਸਕਦੀ ਹੈ ਕੋਈ, ਕਿਉਂਕਿ ਜਿਹੜਾ ਝਾਂਕੀਆਂ ਦਾ ਤੁਹਾਨੂੰ ਪਤਾ ਹੀ ਹੈ, ਝਾਂਕੀਆਂ ਦਾ ਰੌਲਾ ਪਿਆ ਸੀ, ਉਹਦੇ ਨਾਲ ਫਿਰ ਬੀਜੇਪੀ ਕਿਤੇ ਨਾ ਕਿਤੇ ਟਾਰਗੇਟ ਹੋਈ ਹੈ ਇੱਥੇ ਪੰਜਾਬ ਦੇ ਵਿੱਚ। ਪੰਜਾਬ ਦੇ ਲੋਕਾਂ ਦੇ ਵਿੱਚ ਇਹ ਗੱਲ ਗਈ ਹੈ ਕਿ ਪੰਜਾਬ ਵਿਰੋਧੀ ਹੈਗੀ ਹੈ ਬੀਜੇਪੀ। ਸੋ ਉਸ ਚੀਜ਼ ਨੂੰ ਖਤਮ ਕਰਨ ਵਾਸਤੇ ਬੀਜੇਪੀ ਹੋ ਸਕਦਾ ਕੋਈ ਏਦਾਂ ਦਾ ਫੈਸਲਾ ਲੈ ਲਵੇ।
ਜੀ
ਜੀ,
ਜੀ ਪਰਮਿੰਦਰ ਜੀ, ਅਗਲੀ ਖਬਰ ਤਾਮਿਲਨਾਡੂ ਦੇ ਨਾਲ ਜੁੜੀ ਹੋਈ ਹੈ। ਈਡੀ ਨੇ ਦੋ ਭਰਾਵਾਂ ਨੂੰ ਸੰਮਨ ਕੀਤਾ, ਜਦੋਂ ਦੋ ਭਰਾ ਸੱਦੇ, ਬੈਂਕ ਖਾਤੇ ਫਰੋਲੇ, ਨਿਕਲੇ 450 ਰੁਪਏ। ਜੀ
ਤਾਮਿਲਨਾਡੂ ਦਾ ਮਾਮਲਾ ਦੱਸਿਆ ਜਾ ਰਿਹਾ ਗੁਰਜਿੰਦਰ ਜੀ, ਇਹ ਈਡੀ ਨੇ ਰੇਡ ਕੀਤੀ ਹੈ ਇੱਕ ਕਿਸਾਨ ਦੇ ਉੱਤੇ, ਉਹਦੀਆਂ ਰਿਪੋਰਟਾਂ, ਉਹਦੇ ਅਕਾਊਂਟ ਖੰਗਾਲੇ ਗਏ ਆ। ਮਾਮਲਾ ਇਹ ਸੀਗਾ ਕਿ ਕਿਸਾਨ ਦਾ ਕੋਈ ਰੌਲਾ ਚੱਲਦਾ ਸੀ ਬੀਜੇਪੀ ਦੇ ਲੀਡਰ ਨਾਲ, ਤੇ ਬੀਜੇਪੀ ਦੇ ਲੀਡਰ ਨੇ ਸ਼ਿਕਾਇਤ ਕਰਕੇ ਜਾਂ ਅਪਰੋਚ ਕਰਕੇ ਕਹਿ ਲਓ ਜਾਂ ਆਪਣੀ ਪਾਵਰ ਦਿਖਾਉਣ ਲਈ ਈਡੀ ਦਾ ਇਸਤੇਮਾਲ ਕਰਿਆ। ਜਦੋਂ ਈਡੀ ਨੇ ਉਹਦੇ ਅਕਾਊਂਟ ਦੇ ਉਹ ਖੰਗਾਲਿਆ, ਉਹਦੇ ਵਿੱਚੋਂ 450 ਰੁਪਇਆ ਨਿਕਲਿਆ ਸਾਰਾ ਹੀ। ਸੋ ਕਹਿਣ ਦਾ ਭਾਵ ਜਿਹੜੇ ਦੋਸ਼ ਲੱਗਦੇ ਸੀ ਜਾਂ ਵੱਡੀਆਂ ਪਾਰਟੀਆਂ ਹੋਰ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ ਉਹ ਵੀ, ਜਾਂ ਪੰਜਾਬ ਦੇ ਵਿੱਚ ਵੀ, ਜਾਂ ਸਟੇਟਸ ਜਿੱਥੇ ਭਾਜਪਾ ਸਰਕਾਰ ਨਹੀਂ ਹੈਗੀ, ਉਹ ਦੋਸ਼ ਲਾਉਂਦੇ ਸੀਗੇ ਏਜੰਸੀਆਂ ਨੂੰ ਵਰਤਿਆ ਜਾ ਰਿਹਾ, ਤਾਂ ਇਹ ਪ੍ਰਤੱਖ ਹੀ ਹੋ ਜਾਂਦਾ। ਤਾਂ ਹੁਣ ਸਾਰੇ ਪਾਸੇ ਏਜੰਸੀਆਂ ਦਾ ਰੌਲਾ ਆ, ਕਿਸੇ ਤੇ ਕੋਈ ਕਾਰਵਾਈ ਕਰ ਦਿੰਦਾ, ਕਿਸੇ ਤੋਂ ਕੋਈ ਕਾਰਵਾਈ ਕਰਵਾਈ ਜਾਂਦੀ ਹੈ, ਤੇ ਬੀਜੇਪੀ ਪੂਰੀ ਖੁੱਲ੍ਹ ਦੇ ਰਹੀ ਆ। ਮੈਂ ਇੱਕ ਵੀਡੀਓ ਵੀ ਦੇਖ ਰਿਹਾ ਸੀ, ਉਹ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਸੀ ਪਿਛਲੇ ਸਮੇਂ 'ਚ, ਉਹਦੇ ਵਿੱਚ ਇੱਕ ਦੱਸਿਆ ਜਾ ਰਿਹਾ ਕਿ ਇੱਕ ਬੰਦੇ ਦੇ ਉੱਤੇ ਈਡੀ ਦੀ ਰੇਡ ਵੱਜਦੀ ਆ, ਉਹ ਫੋਨ ਕਰਦੇ ਵੀ ਕਿੱਥੇ ਆ, ਰੇਡ ਕਰਨ ਆ ਰਹੇ ਆ, ਅਸੀਂ ਤਾਂ ਰੇਡ ਕਰਨ ਆਏ, ਬਾਹਰ ਖੜੇ ਆ। ਉਹ ਜਦੇ ਕਹਿੰਦਾ ਵੀ ਮੈਂ ਤਾਂ ਕੱਲ ਭਾਜਪਾ ਜੁਆਇਨ ਕਰ ਲਈ। ਉਹ ਕਹਿੰਦਾ ਸੌਰੀ ਜੀ, ਗਲਤੀ ਹੋ ਗਈ, ਅਸੀਂ ਇੱਧਰ ਆ ਗਏ। ਫਿਰ ਯਾਨੀ ਕਿ ਕਹਿ ਸਕਦੇ ਹਾਂ ਕਿ ਇਹ ਹੁਣ ਚੱਲ ਗਿਆ, ਇਹ ਹੁਣ ਸਾਰੇ ਦੇਸ਼ ਦੇ ਵਿੱਚ ਵੀ ਆਹ ਖਬਰ ਜਿਹੜੀ ਛਪ ਗਈ ਆ, ਇਸ ਪੂਰੇ ਦੇਸ਼ ਦੇ ਵਿੱਚ ਈਡੀ ਨੂੰ ਹੁਣ ਕਹਿ ਲਓ ਮੂੰਹ ਲੁਕਾਉਣਾ ਔਖਾ ਹੋ ਜਾਊਗਾ, ਕਿੱਥੇ ਜਾਣਗੇ ਹੁਣ। ਬੀਜੇਪੀ ਵੀ ਜਵਾਬ ਨਹੀਂ ਦੇ ਸਕਦੀ ਇਸ ਮਾਮਲੇ ਦੇ ਉੱਤੇ। ਤੋਂ ਮੇਰਾ ਖਿਆਲ ਨਾਲ ਜਿਹੜਾ 2024 ਦੇ ਵਿੱਚ ਦੋਸ਼ ਲਾਇਆ ਜਾ ਰਿਹਾ ਬੀਜੇਪੀ ਦੇ ਉੱਤੇ ਕਿ ਭਾਈ ਇਹ ਏਜੰਸੀਆਂ ਨੂੰ ਵਰਤ ਕੇ ਕੋਈ ਨਵੀਂ ਚਾਲ ਚੱਲ ਰਹੀ ਹੈ, ਜਾਂ ਦੂਜੀਆਂ ਪਾਰਟੀਆਂ ਜਿਹੜੀਆਂ ਛੋਟੀਆਂ ਨੇ ਉਹਨਾਂ ਦੇ ਬੰਦਿਆਂ ਨੂੰ ਟਾਰਗੇਟ ਕਰਕੇ ਉਹਨਾਂ ਤੇ ਕਾਰਵਾਈਆਂ ਕਰਵਾਈਆਂ ਜਾ ਰਹੀਆਂ ਨੇ ਏਜੰਸੀਆਂ ਦੇ ਥਰੂ। ਉਹ ਜੱਗ ਜ਼ਾਹਰ ਹੋ ਗਿਆ। ਹੁਣ ਲੋਕਾਂ ਨੂੰ ਸਮਝਣਾ ਚਾਹੀਦਾ ਕਿ ਕਿੱਧਰਲੇ ਪਾਸੇ ਵੋਟ ਦੇਣੀ ਹੈ 2024 ਦੇ ਵਿੱਚ, ਦੇਸ਼ ਨੂੰ ਕਿਸ ਪਾਸੇ ਲੈ ਕੇ ਜਾਣਾ, ਲੋਕ ਸੋਚਣ ਜੀ।
ਜੀ ਬਿਲਕੁਲ ਬਿਲਕੁਲ। ਸੋ ਪਰਮਿੰਦਰ ਜੀ, ਬਹੁਤ ਬਹੁਤ ਸ਼ੁਕਰੀਆ ਖਬਰਾਂ ਤੇ ਵਿਚਾਰ ਚਰਚਾ ਕਰਨ ਦੇ ਲਈ, ਧੰਨਵਾਦ ਤੁਹਾਡਾ।
ਸ਼ੁਕਰੀਆ ਗੁਰਜਿੰਦਰ ਜੀ।
ਜੀ ਦੋਸਤੋ, ਮੇਰੇ ਨਾਲ ਜੁੜੇ ਹੋਏ ਸੀ ਸੀਨੀਅਰ ਜਰਨਲਿਸਟ Parminder Singh Raipur. ਤੁਸੀਂ ਆਪਣੇ ਫੀਡਬੈਕ ਸਾਨੂੰ ਹਰ ਵਾਰ ਦੇ ਨਾਲ ਕਮੈਂਟ ਬਾਕਸ ਦੇ ਵਿੱਚ ਰੱਖ ਸਕਦੇ ਹੋ।